ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਲੋ ਜੀ, ਅੱਜ ਪਾਤੜਾ ਕਾਰ ਬਾਜ਼ਾਰ, ਤੁਹਾਨੂੰ ਸਾਰਿਆਂ ਨੂੰ ਪਤਾ ਪੰਜਾਬ ਦਾ ਇੱਕ ਮਸ਼ਹੂਰ ਕਾਰ ਬਾਜ਼ਾਰ ਹੈ ਤੇ ਇੱਥੇ ਆਪਾਂ ਵੀਰ ਕੋਲ ਪਹੁੰਚਿਆ ਦਸ਼ਮੇਸ਼ ਮੋਟਰ ਤੇ। ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸ਼੍ਰੀ ਅਕਾਲ ਵੀਰੇ। ਹਾਂਜੀ ਵੀਰ ਜੀ, ਬਹੁਤ ਵਧੀਆ ਜੀ।
ਤੇ ਜਿੰਨੇ ਵੀ ਆਪਣੇ ਵੀਰ ਆਪਣੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ, ਕਿੱਥੇ ਪੈਂਦਾ ਤੇ ਕਾਰ ਬਾਜ਼ਾਰ ਦਾ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਆਪਣਾ ਪਾਤੜਾਂ ਸਨ ਸਿਟੀ ਦੇ ਨੇੜੇ ਹੈ ਜੀ, ਪਾਤੜਾ ਕਾਰ ਬਾਜ਼ਾਰ ਦੇ ਵਿੱਚ ਹੈ ਆਪਣਾ।
ਹਾਂਜੀ,
ਇਹ ਪਟਿਆਲਾ ਬਾਈਪਾਸ ਆ ਗਿਆ ਜੀ, ਆਪਣਾ ਬੱਸ ਸਟੈਂਡ ਦੇ ਲਾਗੇ ਆ ਗਿਆ,
ਠੀਕ ਹੈ। ਬਾਈ ਬੱਸ ਸਟੈਂਡ ਤੋਂ ਜਦੋਂ ਤੁਸੀਂ ਆਪਣਾ ਨੱਬੇ ਫੁੱਟੀ ਰੋਡ ਦੇ ਲਵੇ ਕਹਿੰਦੇ ਜਿਹੜਾ ਮਸ਼ਹੂਰ ਹੈ ਹਨਾ ਜੀ, ਉਹਦੇ ਲਵੇ ਹੈ, ਦਸ਼ਮੇਸ਼ ਮੋਟਰ ਦੇ ਨਾਮ ਹੈ।
ਪੁਲ ਦੇ ਥੱਲੇ ਜੀ। ਹਾਂਜੀ, ਨੱਬੇ ਫੁੱਟੀ ਰੋਡ ਦੇ। ਹਾਂਜੀ ਹਾਂਜੀ
ਬਾਕੀ ਬਾਈ ਦਾ ਕੰਟੈਕਟ ਨੰਬਰ ਤੇ ਐਡਰੈਸ ਤੁਹਾਨੂੰ ਸਕਰੀਨ ਤੇ ਚੱਲ ਰਿਹਾ। ਬਾਕੀ ਗੱਡੀਆਂ ਵੀਰੇ ਦਿਖਾਵਾਂਗੇ। ਇੱਕ ਸੁਣਿਆ ਜੀ ਕਹਿੰਦੇ ਪਾਤੜਾ ਕਾਰ ਸਭ ਤੋਂ ਸਸਤਾ ਹੈਗਾ, ਅੱਜ ਪ੍ਰੂਫ ਕਰ ਦਾਂਗੇ ਆਪਾਂ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ ਵੀਰੇ, ਬਿਲਕੁਲ ਕਰਾਂਗੇ।
ਲਓ ਜੀ, ਹੁਣ ਗੱਡੀ ਕਰੋ ਚੈੱਕ। ਸਭ ਤੋਂ ਪਹਿਲਾਂ ਵੀਰੇ ਸਵਿਫਟ ਡਿਜ਼ਾਇਰ।
ਡਿਜ਼ਾਇਰ ਹੈ ਜੀ,
ਤੇ ਹਾਂ, ਇੱਕ ਚੀਜ਼ ਹੋਰ, ਸਕਰੀਨਸ਼ਾਟ ਕਰੀ ਚੱਲੋ ਜਿਹੜੀ ਜਿਹੜੀ ਗੱਡੀ 'ਚ ਆਪਾਂ ਤੁਹਾਨੂੰ ਦਿਖਾਵਾਂਗੇ, ਤਾਂ ਜੋ ਦਿੱਤੇ ਨੰਬਰ ਤੁਸੀਂ ਬਾਅਦ ਦੇ ਵਿੱਚ ਕੰਟੈਕਟ ਕਰ ਸਕੋ। ਡਿਜ਼ਾਇਰ ਕਿੰਨਾ ਮਾਡਲ ਹੈ ਵੀਰੇ?
ਇਹ ਤੇਰਾਂ ਰਜਿਸਟਰ ਚੌਦਾਂ ਜੀ, ਬੀ ਡੀ I ਹੈ, ਪੱਕੇ ਨੰਬਰ ਦੀ ਹੈ, ਮਾਨਸਾ ਨੰਬਰ ਦੀ, ਸੈਕਿੰਡ ਓਨਰ ਹੈ ਜੀ।
ਓਕੇ, ਲੈ ਵੀਰੇ ਪੱਕੇ ਨੰਬਰ ਦੀ ਕਾਰ, ਤੇਰਾਂ ਬਟੇ ਚੌਦਾਂ, ਪਾਸਿੰਗ ਤੁਹਾਨੂੰ ਚੌਦਾਂ ਦੇ ਹਿਸਾਬ ਨਾਲ ਮਿਲੂਗੀ ਤੇ ਪੰਜਾਬ ਨੰਬਰ ਆ ਗਈ ਵੀਰੇ ਹਨਾ।
ਹਾਂਜੀ ਵੀਰੇ,
ਫਸਟ ਓਨਰ ਗੱਡੀ ਹੈ, ਸੈਕੰਡ ਓਨਰ, ਸੈਕੰਡ ਓਨਰ ਗੱਡੀ ਹੈ।
ਸੈਕਿੰਡ ਜੀ।
ਤੇ ਗੱਡੀ ਦੀ ਓਵਰਆਲ ਕੰਡੀਸ਼ਨ,
ਹਾਂਜੀ ਵੀਰੇ, ਓਕੇ ਹੈ, ਇੰਜਨ ਗੇਅਰ ਦੀ ਓਕੇ ਹੈ, ਬਾਡੀ ਲਾਈਨ ਦੀ ਓਕੇ ਹੈ।
ਬਾਡੀ ਲਾਈਨ ਦੇ ਆਪਣੇ ਜਿਵੇਂ ਕਈ ਵਾਰ ਕਹਿੰਦੇ ਨੇ ਕਿ ਵੀਰੇ ਜਿਵੇਂ ਐਕਸੀਡੈਂਟ ਜਾਂ ਕੁਝ ਹੋਰ ਆ ਜੀ, ਕੋਈ ਚੱਕਰ ਨਹੀਂ, ਆਪਣੀ ਜ਼ਿੰਮੇਵਾਰੀ ਪੂਰੀ ਰਹੂਗੀ।
ਨਹੀਂ ਵੀਰੇ, ਇਦਾਂ ਦੀ ਕੋਈ ਗੱਲ ਨਹੀਂ। ਨਹੀਂ ਵੀਰੇ, ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ।
ਲੈ ਵੀਰੇ, ਨਾਨ ਐਕਸੀਡੈਂਟ ਦੀ ਆਪਣੀ ਜ਼ਿੰਮੇਵਾਰੀ ਆ ਪੂਰੀ। ਤੇ ਤੇਰਾਂ ਬਟੇ ਚੌਦਾਂ ਡੀਜ਼ਲ ਵੇਰੀਐਂਟ ਦੇ ਨਾਲ ਡਿਜ਼ਾਇਰ ਦਾ ਰੇਟ ਕੀ ਹੋਊਗਾ ਜੀ?
ਇਹਦਾ ਵੀਰੇ ਵੈਸੇ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਹੈ, ਆਪਾਂ ਜੋ ਤੁਹਾਡੀ ਵੀਡੀਓ ਦੇਖ ਕੇ ਆਂਦਾ ਆਪਾਂ ਉਹਨੂੰ ਸਾਢੇ ਤਿੰਨ ਲੱਖ ਦੀ ਵੀ ਦੇ ਦਾਂਗੇ।
ਹਾਂਜੀ, ਤੇਰਾਂ ਬਟੇ ਚੌਦਾਂ ਸਾਢੇ ਤਿੰਨ ਲੱਖ ਦੀ ਪੱਕੇ ਨੰਬਰ ਦੀ ਕਾਰ ਹੈ ਵੀਰੇ, ਪੰਜਾਬ ਨੰਬਰ।
ਹਾਂਜੀ ਵੀਰੇ, ਪੱਕੇ ਨੰਬਰ ਦੀ, ਪੰਜਾਬ ਨੰਬਰ।
ਇਸ ਤੋਂ ਬਾਅਦ ਆਜੋ ਇੱਕ ਗੱਡੀ ਤੁਹਾਨੂੰ ਹੋਰ ਦਿਖਾਉਂਦੇ ਵੀਰੇ। ਇਹ ਗੱਡੀ ਕਹਿੰਦੇ ਜੀ ਮਤਲਬ ਸਾਹੀ ਜੀ ਕਾਰ ਹੈ ਹਨਾ,
ਹਾਂਜੀ ਵੀਰੇ, ਜ਼ੈਡ ਡੀ I ਆ ਗਈ, push button start, Ciaz Ciaz.
Z D I top model ਹੈ, ਸਿਆਜ ਗੱਡੀ ਹੈ। ਤੇ ਵੀਰੇ ਇਹ ਗੱਡੀ ਦੀ ਐਵਰੇਜ ਵੀ ਬਹੁਤ ਸੋਹਣੀ ਹੈ ਜੀ ਹਨਾ, ਅਠਾਈ ਦੇ ਹਾਈਬ੍ਰਿਡ ਹੈ ਹਨਾ ਜੀ ਇਹ।
ਹਾਂਜੀ ਵੀਰੇ, ਅਠਾਈ ਦੀ ਐਵਰੇਜ ਹੈ ਜੀ। ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ, ਹਾਈਬ੍ਰਿਡ ਆ ਜੀ।
ਇੱਕ ਤਾਂ ਵੀਰੇ ਡੀਜ਼ਲ ਹੈ, Z D I top model. ਤੇ ਇਹ ਕਿੰਨੇ ਦੇ ਦਾਂਗੇ ਜੀ ਆਪਾਂ?
ਇਹ ਵੀਰੇ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਰੇਟ ਹੈ ਇਹਦਾ।
ਦੇਖ ਲਓ ਜੀ,
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ, ਕੋਈ ਦਿੱਕਤ ਨਹੀਂ।
ਦੋ ਹਜ਼ਾਰ ਚੌਦਾਂ ਕਿਹਾ ਹੋਣਾ ਨਾ,
ਹਾਂਜੀ ਵੀਰੇ, ਚੌਦਾਂ Z D I, push button start, second owner ਗੱਡੀ।
ਤਿੰਨ ਲੱਖ ਸੈਕਿੰਡ ਓਨਰ ਹੈ ਵੀਰੇ, ਤਿੰਨ ਲੱਖ ਸੱਤਰ ਹਜ਼ਾਰ ਦੀ ਇਹ ਗੱਡੀ ਆ ਜੀ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਵੀਰੇ ਮਾਰੂਤੀ ਸੁਜ਼ੂਕੀ ਦੀ ਰਿਟਜ਼। ਇਹਦੇ ਵਿੱਚ ਉਹ ਸਵਿਫਟ ਵਾਲਾ ਇੰਜਨ ਹੁੰਦਾ ਨਾ ਜੀ, ਤੇ ਵੀਡੀਆਈ ਹੈ, Z D I diesel ਦੇ ਵਿੱਚ ਟੌਪ ਮਾਡਲ, ਜਿਹਦੇ ਵਿੱਚ ਵੀਰੇ ਦੋ ਏਅਰ ਬੈਗ ਆ ਜਾਂਦੇ ਨੇ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਨਹੀਂ ਜ਼ੈਡ ਡੀ I ਹੈ ਜੀ, ਡਬਲ ਏਅਰ ਬੈਗ ਦੇ ਵਿੱਚ ਜੀ।
ਮਾਡਲ ਕਿੰਨਾ ਵੀਰੇ?
ਚੌਦਾਂ ਜੀ, ਚੌਦਾਂ ਜ਼ੈਡ ਡੀ I।
ਦੋ ਹਜ਼ਾਰ ਚੌਦਾਂ। ਤੇ ਰੇਟ ਕੀ ਹੋਊਗਾ ਜੀ ਇਹਦਾ?
ਇਹਦਾ ਰੇਟ ਵੀਰ ਜੀ ਤਿੰਨ ਲੱਖ ਤੀਹ ਹਜ਼ਾਰ ਰੁਪਏ ਹੈ।
ਤਿੰਨ ਲੱਖ ਤੀਹ ਹਜ਼ਾਰ ਰੁਪਏ ਦੀ ਬਣ ਜੂਗੀ ਵੀਰੇ, ਦੋ ਹਜ਼ਾਰ ਤੇਰਾਂ ਮਾਡਲ ਹੈ ਨਾ, ਚੌਦਾਂ ਮਾਡਲ ਆ, ਤਿੰਨ ਲੱਖ ਤੀਹ, ਫਸਟ ਓਨਰ, ਸਾਰੀ ਓਰੀਜਨਲ ਕਾਰ ਹੈ।
ਸਾਰੀ ਆਲ ਓਰੀਜਨਲ ਜੀ, ਚੌਦਾਂ ਮਾਡਲ ਜੀ, ਚੌਦਾਂ ਜੀ। ਹਾਂਜੀ, ਫਸਟ ਓਨਰ ਗੱਡੀ ਜੀ।
ਇੱਕ ਉਹਦੀ ਡਿਟੇਲ ਦੱਸ ਦਿਓ ਵੀਰੇ, ਜਿਹੜੀ ਆਪਣੀ ਸਵਿਫਟ ਡਿਜ਼ਾਇਰ ਜਿਹਦੀ ਫੋਟੋ ਭੇਜਣਗੀ, ਉਹ ਵਿੱਚ ਹੀ ਬੋਲ ਦਿਓ।
ਹਾਂਜੀ ਵੀਰੇ, ਉਹ ਉਹਦੀ ਉਹ ਵੀਰੇ ਆਪਣਾ ਸਵਿਫਟ ਪੀਬੀ ਤੇ ਪੀਬੀ ਤੇਰਾਂ ਨੰਬਰ ਦੀ ਹੈ, ਚੌਦਾਂ ਮਾਡਲ ਹੈ, ਵੀ ਡੀ I ਹੈ ਜੀ, ਔਰ ਆਲ ਓਵਰ ਗੱਡੀ ਓਕੇ, ਇੰਜਨ ਗੇਅਰ ਦੀ ਓਕੇ ਹੈ ਜੀ, ਕਿਸੇ ਵੀ ਤਰ੍ਹਾਂ ਦੀ ਗੱਡੀ ਦੇ ਵਿੱਚ ਕੋਈ ਦਿੱਕਤ ਨਹੀਂ।
ਹਾਂਜੀ, ਓਕੇ, ਹਾਂਜੀ, ਠੀਕ ਹੈ।
ਉਹ ਜੀ ਆਪਾਂ ਸੈਕਿੰਡ ਓਨਰ ਗੱਡੀ ਹੈ, ਸੰਗਰੂਰ ਨੰਬਰ ਗੱਡੀ ਹੈ ਜੀ, ਮਾਡਲ ਚੌਦਾਂ ਆ ਗਈ।
ਹਾਂਜੀ,
ਉਹ ਆਪਾਂ ਗੱਡੀ ਦੇ ਦਾਂਗੇ ਜੀ, ਉਹਦਾ ਵੀ ਵੈਸੇ ਸੇਮ ਹੀ ਰੇਟ ਆ, ਤਿੰਨ ਲੱਖ ਸੱਤਰ ਹਜ਼ਾਰ ਰੁਪਏ।
ਹਾਂ,
ਬਾਕੀ ਮੌਕੇ ਤੇ ਜੋ ਵੀ ਵੀਰੇ ਦਾ ਨਾਮ ਲੈ ਕੇ ਆਂਦਾ, ਵੀਡੀਓ ਦੇਖ ਕੇ ਆਂਦਾ, ਤਾਂ ਆਪਾਂ ਉਸ ਹਿਸਾਬ ਨਾਲ ਕਰ ਲਾਂਗੇ।
ਮਾਣ ਤਾਣ ਕਰ ਦਾਂਗੇ ਮੇਰੇ ਤੇ। ਉਹ ਵੀ ਮਿੱਤਰੋ ਹੈਗੀ ਚੌਦਾਂ ਮਾਡਲ ਸਵਿਫਟ ਡਿਜ਼ਾਇਰ ਗੱਡੀ।
ਹਾਂਜੀ, ਪੂਰਾ ਜੀ,
ਬਾਕੀ ਵੀਰੇ ਜੇ ਕਿਸੇ ਹੋਰ ਗੱਡੀ ਦੀ ਰਿਕੁਆਇਰਮੈਂਟ ਆਪਣੀ ਪ੍ਰੋਵਾਈਡ ਕਰਵਾ ਦੋਗੇ ਜਿੰਨੇ ਵੀ ਵੀਡੀਓ ਦੇਖ ਰਹੇ ਨੇਗੇ?
ਬੀ ਡੀ ਏ ਜੀ। ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ।
ਲਓ ਜੀ, ਜੇ ਕਿਸੇ ਮੇਰੇ ਵੀਰ ਦੀ ਇਸ ਤੋਂ ਇਲਾਵਾ ਕਿਸੇ ਹੋਰ ਗੱਡੀ ਦੀ ਕੁਐਰੀ ਹੁੰਦੀ ਹੈ ਤਾਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਲਿਓ। ਬਾਕੀ ਦੋਸਤੋ, thank you so much video ਦੇਖਣ ਲਈ।